ਕਮਿਸ਼ਨਰੇਟ ਪੁਲਿਸ ਦੇ ਸਾਡੇ ਐਸ ਐਚਓ ਗੇਟ ਹਕੀਮਾ ਕੋਈ ਮੁਕਦਮੇ ਦੀ ਤਫਤੀਸ਼ ਕਰ ਰਹੀ ਸੀ ਜਿਨ੍ਹਾਂ ਦੀ ਸੁਪਰਵਾਈਜ਼ਨ ACP ਸੈਂਟਰਲ ਤੇ ADCP ਜਿਹੜੇ ਵਨ ਦਰਪਨਾਲੂ ਵਾਲੇ ਜੀ ਕਰ ਰਹੇ ਸੀ ਉਸ ਤਫਤੀਸ਼ ਦੇ ਦੌਰਾਨ ਇਹਨਾਂ ਨੂੰ ਇਨਵੈਸਟੀਗੇਸ਼ਨ ਦੌਰਾਨ ਇੱਕ ਕੋਈ ਸ਼ੱਕ ਜਾਹਰ ਹੋਇਆ ਤੇ ਨਾਲ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਵੀ ਕੁਝ ਵਿਅਕਤੀ ਜਿਹੜੇ ਅੰਮ੍ਰਿਤਸਰ ਦੇ ਵਿਅਕਤੀ ਨੇ ਉਹ ਰਲ ਕੇ ਉਹਨਾਂ ਦਾ ਇੱਥੋਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਇੱਥੇ ਉਹਨਾਂ ਦੇ ਲਾਇਸੈਂਸ ਕਿਸੇ ਕਾਰਨ ਕਰਕੇ ਨਹੀਂ ਬਣ ਸਕਦੇ ਉਹ ਤਰਨਤਨ ਡਿਸਟ੍ਰਿਕਟ ਦੇ ਉਥੋਂ ਦੇ ਕਿਸੇ ਵਿਅਕਤੀਆਂ ਦੇ ਨਾਲ ਰਲ ਕੇ ਆਪਣੇ ਫੇਕ ਆਰਮਜ਼ ਲਾਇਸੈਂਸ ਤਿਆਰ ਕਰਦੇ ਨੇ ਤੇ ਉਹ ਲੈ ਕੇ ਆਪਣੇ ਵੈਪਨ ਉਹਨਾਂ ਦੇ ਚੜਾਉਂਦੇ ਨੇ ਉਹਨਾਂ ਦਾ ਇਹਨਾਂ ਨੇ ਮੁਕਦਮਾ ਦਰਜ ਕਰਕੇ ਅਰਦਰ ਇਨਵੈਸਟੀਗੇਸ਼ਨ ਦੌਰਾਨ ਇਹ ਗੱਲ ਪਾਈ ਵੀ ਇੱਕ ਫੋਟੋਸਟੇਟ ਸ਼ਾਪ ਹੈ ਜਿਹੜਾ ਸਬਦਾ ਕੇਂਦਰ ਤਰੰਦਰ ਦੇ ਬਾਹਰ ਹੈਗਾ ਏਵੇਂ ਇੱਕ ਸੇਵਾ ਕੇਂਦਰ ਦਾ ਕਿ ਉਹਨਾਂ ਦਾ ਡਿਸਟ੍ਰਿਕਟ ਮੈਨੇਜਰ ਹੈਗਾ ਤੇ ਇੱਕ ਉਹਨਾਂ ਦਾ ਹੋਰ ਕਰਮਚਾਰੀ ਆ ਉਹ ਆਪਣੇ ਆਪ ਇਥੋਂ ਦੇ ਵਿਅਕਤੀਆਂ ਦੇ ਜਾਲੀ ਆਧਾਰ ਕਾਰਡ ਬਣਵਾ ਕੇ ਉਥੇ ਝਾਲਸਾਜੀ ਕਰਕੇ ਫੇਕ ਆਰਮ ਲਾਇਸੈਂਸ ਤਿਆਰ ਕਰਕੇ ਇਹਨਾਂ ਨੂੰ ਦਿੰਦੇ ਸੀ ਤੇ ਇਹ ਉਹਦੇ ਉਹਦੇ ਦੇ ਆਧਾਰ ਤੇ ਜਿਹੜਾ ਇਹ ਬੰਦੇ ਜਿਹੜੇ ਇਹ ਆਪਣਾ ਹਥਿਆਰ ਖਰੀਦਦੇ ਸੀ ਹਥਿਆਰ ਖਰੀਦਦੇ ਤੇ ਚੜ੍ਹਾ ਲੈਂਦੇ ਸੀ ਉਸ ਲੜੀ ਦੇ ਵਿੱਚ ਇਹਨਾਂ ਨੇ ਤਫ਼ਤੀਸ਼ ਕਰਕੇ ਅਜੇ 6 ਜਿਹੜੇ ਲਾਇਸੈਂਸ ਦਾ ਉਹ ਸਾਬਤ ਹੋ ਗਏ ਵੀ ਇਹ ਜਾਲੀ ਨੇ ਉਹਨਾਂ ਨੇ ਤਿਆਰ ਕਰਵਾਏ ਨੇ ਇਹਨਾਂ ਨੇ ਉਸ 6 ਚੇਲ ਸੰਸਾਂ ਦੇ ਸੱਤ ਜਿਹੜੇ ਵੈਪਨ ਆ ਉਹ ਇਹਨਾਂ ਨੇ ਉਰ ਗਵਰ ਕਰਕੇ ਉਹ ਡਰਾਈਵਿੰਗ ਜਿਹੜੇ ਅਸਲਾ ਲਾਇਸੈਂਸ ਸੀਗੇ ਉਹ ਵੀ ਰਿਕਵਰ ਕਰ ਲਏ ਨੇ ਤੇ ਉਹਦੇ ਵਿੱਚੋਂ ਲੈਪਟਾਪ ਹੋਰ ਜਿਹੜੇ ਫੌਜ ਲਾਇਸੈਂਸ ਜਿਹੜੇ ਜਿਹੜੇ ਸੌਫਟਵੇਅਰ ਦੀਆਂ ਹੋਰ ਕਾਪੀਆਂ ਸੀ ਉਹ ਇਹਨਾਂ ਨੇ ਰਿਕਵਰ ਕਰ ਲਈਆਂ ਇਹ ਤਫਤੀਸ਼ ਕਰ ਰਹੇ ਨੇ ਇਹਦੇ ਜਿਹਨਾਂ ਨੇ ਕੋਲ 8 ਬੰਦੇ ਅਰੈਸਟ ਕਰ ਲਏ ਨੇ ਜਿਨ੍ਹਾਂ ਚੋਂ 6 ਬੰਦੇ ਨੇ ਜਿਹੜੇ ਲਾਇਸੈਂਸ ਹੋਲਡਰਸ ਨੇ ਜਿਨ੍ਹਾਂ ਨੇ ਝਾਲੀ ਲਾਇਸੈਂਸ ਇਹ ਜਾਣਦੇ ਹੋਏ ਪਤਾ ਹੁੰਦੇ ਹੋਏ ਵੀ ਉਥੋਂ ਦੇ ਵਸਨੀਕ ਨਹੀਂ ਇਹ ਅਮਰਸਰ ਦੇ ਵਸਨੀਕ ਨੇ ਤੇ ਇਹ ਉਥੇ ਆਪਣੇ ਲਾਇਸੈਂਸ ਬਣਵਾ ਰਹੇ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਇੱਕ ਬਲਜੀਤ ਸਿੰਘ ਜਿਹੜਾ ਕਿ ਪ੍ਰਾਈਵੇਟ ਸਾਈਬਰ ਕੈਫੇ ਓਨਰ ਆ ਉਹ ਜਿਹੜਾ ਆਰਮਡ ਆਰਮਜ਼ ਲਾਇਸੈਂਸਾਂ ਦੇ ਅਧਾਰ ਕਾਰਡ ਦੇ ਜਿਹੜੇ ਫਰਜ਼ੀ ਜਿਹੜੀ ਉਹ ਉਥੇ ਡਾਕੂਮੈਂਟ ਤਿਆਰ ਕਰਦਾ ਸੀ ਉਹਨੂੰ ਗ੍ਰਿਫਤਾਰ ਕਰ ਲਿਆ ਇਸੇ ਤਰ੍ਹਾਂ ਹਰਪਾਲ ਸਿੰਘ ਆ ਜਿਹੜਾ ਉਥੇ ਸੇਵਾ ਕੇਂਦਰ ਦਾ ਐਮਪਲਾਈ ਸੀ 2018 ਤੋਂ ਸੇਵਾ ਕੇਂਦਰ ਡਿਸਟ੍ਰਿਕਟ ਦਰਨਤਨ ਵਿਧਿਵਿਕੇ ਕੰਮ ਕਰਦਾ ਸੀਗਾ ਇਹਨਾਂ ਨੇ ਟੋਟਲੇ 8 ਬੰਦੇ ਜਿਹੜੇ ਆ ਉਹ ਗ੍ਰਿਫਤਾਰ ਕਰ ਲਏ ਤੇ ਉਹਨਾਂ ਦਾ ਇੱਕ ਮੈਨੇਜਰ ਹੈ ਸੂਰਜ ਭੰਡਾਰੀ ਜਿਹੜਾ ਕਿ ਕਿੰਗਪਿੰਨ ਹੈ ਇਸ ਦਾ ਉਹ ਨੋਮੀਨੇਟ ਕਰ ਲਿਆ ਉਹ ਭਜਿਆ ਹੋਇਆ ਉਹਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ ਇਸ ਤਰ੍ਹਾਂ ਉਹਦੀ ਗ੍ਰਿਫਤਾਰੀ ਤੋਂ ਬਾਅਦ ਹੋਰ ਕਿੰਨੇ ਜਿਹੜੇ ਜਾਲ ਜਾਲੀ ਜਿਹੜੇ ਲਾਇਸੈਂਸ ਬਣਾਏ ਨੇ ਕਿੰਨੇ ਕਿੰਨੇ ਵੈਪਨ ਚੜਾਏ ਨੇ ਤੇ ਹੋਰ ਕੌਣ-ਕੌਣ ਇਨਵੋਲਡ ਹੈਗਾ ਉਹ ਇਹਦੀ ਅਸੀਂ ਫੋਰੈਂਸਿਕ ਤੇ ਟੈਕਨੀਕਲ ਇਨਵੈਸਟੀਗੇਸ਼ਨ ਦੌਰਾਨ ਹੋਰ ਜੋ ਵੀ ਤੱਤ ਸਾਹਮਣੇ ਆਉਣਗੇ ਉਹ ਇਨਵੈਸਟੀਗੇਸ਼ਨ ਦੌਰਾਨ ਕੇਸ ਫਾਈਲ ਤੇ ਲੈ ਕੇ ਉਹਨਾਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਤਰਨਤਨ ਪੁਲਿਸ ਨੇ ਨਹੀਂ ਇਹ ਇਹ ਸਾਡਾ ਪੁਰਾਣਾ ਹੈਗਾ ਤਰਨਤਨ ਪੁਲਿਸ ਨੇ ਜਿਹੜੇ ਫੜੇ ਨੇ ਉਹ ਦੋ ਬੰਦੇ ਇਹਨਾਂ ਦੇ ਹੀ ਫਰਦਰ ਜਿਹੜੇ ਕੋਈ ਹੋਰ ਉਹਨਾਂ ਦਾ ਡਿਫਰੈਂਟ ਹੋਣਾਗਾ ਉਹਦਾ ਇਹਦੇ ਨਾਲ ਕੋਈ ਤੱਲਕ ਨਹੀਂ ਉਹਨਾਂ ਨੂੰ ਕੋਈ ਡਿਫਰੈਂਟ ਅਰਮੈਸ਼ਨ ਦੇ ਆਧਾਰ ਤੇ ਜਿਹੜੀ ਕਾਰਵਾਈ ਕੀਤੀ ਉਹ ਡਿਫਰੈਂਟ ਕੀਤੀ ਆ ਪਰ ਜਿਹੜੇ ਸਾਡੇ ਜਿਹੜੇ ਹੈਗੇ ਨੇ ਮੇਨ ਜਿਹੜੇ ਕਿੰਗਪਿੰਨ ਨੇ ਇਹ ਬੰਦੇ ਜਿਹੜੇ ਸਾਨੂੰ ਇਹਨਾਂ ਦੀ ਨੋਲਿਜ ਆ ਉਹਨਾਂ ਨੇ ਕੀ ਕੀਤਾਗਾ ਉਹਨਾਂ ਕੋਲ ਕੋਈ ਅਲੱਗ ਇਨਫੋਰਮੇਸ਼ਨ ਆ ਜਾਂ ਉਹਨਾਂ ਦਾ ਕੀ ਰਿਕਵਰੀ ਹੋਈ ਆ ਇਹ ਤਰਨਤਨ ਦੱਸ ਸਕਦਾ ਉਹ ਵੀ ਜਿਸ ਤਰ੍ਹਾਂ ਤੁਸੀਂ ਦੱਸੋ ਜਿੰਨੇ ਜਿਹੜਾ ਬੰਦੇ ਦੇ ਨਾਮ ਨਾਮਿਨੇਟ ਕੀਤੇ ਗਏ ਉਹਨਾਂ ਨੇ ਇਹ ਬਿਲਕੁਲ ਠੀਕ ਆ ਹੋ ਸਕਦਾ ਪੈਰਲਲ ਉਹਨਾਂ ਕੋਲੇ ਕੋਈ ਹੋਰ ਲੀਡਸ ਹੋਵੇ ਉਹਨਾਂ ਕੋਲ ਜਾਲੀ ਲਿਸੈਂਸਾਂ ਦਾ ਕੋਈ ਇਨਫੋਰਮੇਸ਼ਨ ਹੋਵੇ ਉਹਨਾਂ ਨੇ ਆਪਦੀ ਕਾਰਵਾਈ ਇੰਡੀਪੈਂਡੈਂਟਲੀ ਉਹਨਾਂ ਨੇ ਕੀਤੀ ਆ ਜਿਹੜੀ ਸਾਡੀ ਕਾਰਵਾਈ ਆ ਸਾਨੂੰ ਉਹਦੀ ਨੋਲੇਜ ਅਸੀਂ ਉਹ ਤੁਹਾਨੂੰ ਸ਼ੇਅਰ ਕਰਾਂਗੇ ਜਿਵੇਂ ਜਿਵੇਂ ਡੀਸੀ ਅਫਸਰ ਦਾ ਨੰਬਰ ਜਲੇ ਨਾਲ ਆਈ ਥਿੰਕ ਜਿਸ ਸਮ ਐਕਟ ਬਾਰੇ ਸਾਨੂੰ ਹੋਵੇਗਾ ਕਿ ਤੁਸੀਂ ਇਹ ਕਿ ਉਹਨਾਂ ਦੀ ਕਾਰਵਾਈ ਬਾਅਦ ਹਾਂਜੀ ਇਹ ਇਹ ਇਨਵੈਸਟੀਗੇਸ਼ਨ ਚੱਲ ਰਹੀ ਆ ਇਨਵੈਸਟੀਗੇਸ਼ਨ ਦੌਰਾਨ ਜਿਦੀ ਜਿਦੀ ਵੀ ਕਨਾਈਵੈਂਸ ਤੇ ਜਿਦੀ ਜਿਦੀ ਵੀ ਨੋਲੇਜ ਹੋਵੇਗਾ ਵੇ ਜਾਲੀ ਲਾਇਸੈਂਸ ਬਣਦੇ ਨੇ ਜਾਂ ਕੋ ਉਹਨਾਂ ਦੇ ਮਦਦਗਾਰ ਹੋਣ ਕੇ ਕਿਸੇ ਤਰੀਕੇ ਨਾਲ ਉਹ ਸਾਰਿਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਹਮ ਚਲਦੀ ਹੈ ਇਹ 6 ਬੰਦੇ ਅਮਰਸਰ ਦੇ ਰਹਿਣ ਵਾਲੇ ਆ ਜੀ ਇਹਨਾਂ ਚ ਅਬੇ ਸਿੰਘ ਆ ਮਨਪ੍ਰੀਤ ਆ ਕਮਰਦੀਪ ਆ ਰੋਹਿਤ ਆ ਹਰਵਿੰਦਰ ਬਬਲੂ ਇਹ 6 ਬੰਦੇ ਜਿਹੜੇ ਲਾਇਸੈਂਸ ਹੋਲਡਰਸ ਨੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਉੱਥੇ ਆਪਣੇ ਜਾਲੀ ਧਾਰ ਕਾਰਡ ਬਣਵਾ ਕੇ ਇਹ ਬਣਵਾਇਆ ਇਹ ਅੰਦਾਜ਼ਨ 1 ਤੋਂ 1.5 ਲੱਖ ਰੁਪਇਆ ਇਹ ਉਹਨਾਂ ਨੂੰ ਦੇ ਕੇ ਸਾਰਾ ਜਾਲੀ ਕੰਮ ਕਰਦੇ ਸੀ ਬਾਤ ਪਹਿਲੇ ਵੀ ਕੇਸ ਹੈ ਨਾ ਦੇ ਉੱਪਰ ਇਹਨਾਂ ਦੇ ਪਹਿਲੇ ਪਹਿਲੇ ਐਜ਼ ਆਫ ਨਾਓ ਕੋਈ ਹੋਰ ਸਾਨੂੰ ਕੇਸ ਦੀ ਉਹ ਇਨਵੈਸਟੀਗੇਸ਼ਨ ਦੌਰਾਨ ਅਸੀਂ ਕਲੀਅਰਿਟੀ ਕਰਾਂਗੇ ਹਾਲ ਦੀ ਗੱਡੀ ਐਜ਼ ਆਫ ਨਾਓ ਸਾਨੂੰ ਇਹਦੀ ਕੋਈ ਇਨਫੋਰਮੇਸ਼ਨ ਜਿਹੜੇ ਵੈਪਨ ਹੈ ਇਹ ਕਿਹਨਾਮ ਚੜੇ ਪਏ ਨੇ ਲਾਇਸੈਂਸ ਉੱਤੇ ਨੇ ਹਾਂਜੀ ਹਾਂਜੀ ਵੈਪਨ ਲਾਇਸੈਂਸ ਤੇ ਜਿਹੜੇ ਨੇ ਉਹ ਜਿਹੜੇ ਆਰਮਡ ਲਾਇਸੈਂਸਸ ਨੇ ਜਿਨ੍ਹਾਂ ਨੇ ਉਹ ਡੀਲਰਸ ਨੇ ਜਿਨ੍ਹਾਂ ਨੇ ਉਹ ਵੈਪਨ ਇਹਨਾਂ ਨੂੰ ਵੇਚੇ ਨੇ ਉਹਨਾਂ ਦਾ ਅਸੀਂ ਇਨਵੈਸਟੀਗੇਸ਼ਨ 'ਚ ਰੋਲ ਵਿਚਾਰ ਕਰ ਰਹੇ ਹਾਂ ਜੇ ਉਹਨਾਂ ਨੂੰ ਇਹ ਗੱਲ ਦੀ ਨੋਲਿਜ ਹੋਵੇਗੀ ਬੀ ਇਹ ਜਿਹੜੇ ਜਾਲੀ ਲਾਇਸੈਂਸਾਂ ਦੇ ਉਹਨਾਂ ਨੇ ਵੈਪਨ ਚੜਾਏ ਨੇ ਤਾਂ ਬਣਦੀ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਂਦੀ ਹੈ। ਜੇਕਰ ਚੜ ਗਏ ਅਗਰ ਸਰਕਾਰੀ ਕਿਤਾਬਾਂ ਤੇ ਚੜ ਗਏ ਫਿਰ ਨਗਲੀ ਕਿਉਂ ਸਰਕਾਰੀ ਸਰਕਾਰੀ ਕਿਤਾਬਾਂ 'ਤੇ ਨਹੀਂ ਚੜੇ ਫੌਜ਼ਡ ਲਾਇਸੈਂਸ ਦੇ ਉੱਤੇ ਚੜ ਗਏ। ਕੁਛੇ ਰਿਕਾਰਡ 'ਤੇ ਨਹੀਂ ਚੜੇ। ਪਿਛਲੇ ਰਿਕਾਰਡ 'ਤੇ ਉੱਥੇ ਰਿਕਾਰਡ ਨਹੀਂ ਹੈਗਾ। ਇਹਨਾਂ ਨੇ ਫੌਜ਼ਡ ਲਾਇਸੈਂਸ ਉਹ ਕਿਉਂਕਿ ਉਤੋਂ ਉਹਨਾਂ ਦੇ ਬੰਦੇ ਇਨਵੋਲਡ ਸੀਗੇ ਉਹ ਜਿਹੜਾ ਨੰਬਰ ਲਾ ਕੇ ਉਸ ਤਰ੍ਹਾਂ ਦੀ ਪਲੈਨਿੰਗ ਕਰਕੇ ਉਹ ਲੁਕਸ ਲਾਈਕ ਵੀ ਹਾਂ ਇਹ ਉਹੀ ਨੰਬਰ ਆ ਉਤੋਂ ਜੈਨੂਅਲੀ ਇਸ਼ੂ ਹੋਇਆ ਹੋਆ। ਬੜੇ ਸਕਾਰੀ ਰਿਕਾਰਡ ਦਾ ਇਹਨਾਂ ਦੀ ਵੇਸ ਨਹੀਂ ਹੈਗਾ ਸਰ ਇਹ ਬੱਡੇ ਵੀ ਗਏ ਨੇ ਰੋਟੀ ਚਾਹੀਦੀ ਕਿਹਦੇ ਹਥਿਆਰ ਕਿਤੇ ਵਾਰਸ ਵੀ ਵਰਤੇ ਗਏ ਐਜ਼ ਆਫ ਨਾਓ ਸਾਨੂੰ ਇਹਦੀ ਕੋਈ ਡਿਟੇਲ ਨਹੀਂ ਹੈ ਵੀ ਵਰਤੇ ਗਏ ਨੇ ਸਰ ਜੋ ਯੂਆਈਟੀ ਨੰਬਰ ਹੁੰਦਾ ਇਹਨਾਂ ਦਾ ਉਹ ਸਾਰਾ ਫਰਜੀ ਹੈ ਨੇ ਇਹਨਾਂ ਦੇ ਹਾਂਜੀ ਸਾਰੇ ਨੰਬਰ ਫਰਜੀ ਨੇ ਪਹਿਲੇ ਆਧਾਰ ਕਾਰਡ ਲਈ ਬੰਦਾ ਸੀ ਤੇ ਉਸ ਤੋਂ ਬਾਅਦ ਕੀ ਹਾਂਜੀ ਆਧਾਰ ਕਾਰਡ ਇਹਨਾਂ ਨੇ ਦਰਨ ਦਰਨ ਦੇ ਹੀ ਆਧਾਰ ਕਾਰਡ ਸਾਰੇ ਬੰਦਿਆਂ ਨੇ ਬਣਾਏ ਨੇ ਆਪਣੇ ਉਸ ਆਧਾਰ ਕਾਰਡ ਤੋਂ ਬਾਅਦ ਜੋ ਵੀ ਉਹਦੀ ਡਾਕੂਮੈਂਟ ਰਿਕੁਆਇਰਮੈਂਟ ਹੈ ਕਿਸੀ ਉੱਥੋਂ ਉਹ ਲਾ ਕੇ ਉਹਦਾ ਰਿਜਿਸਟਰ ਲਾਇਸੈਂਸ ਤਿਆਰ ਕਰਦੇ ਕਿਉਂਕਿ ਉਹਨਾਂ ਦੇ ਵਿਚਲੇ ਹੀ ਬੰਦੇ ਨੇ ਨ ਦੇਰ ਇਨ ਰੌਡ ਦਿੱਲੀ ਇਹ ਕੰਮ ਕਰਦੇ ਨੇ ਉਹਨਾਂ ਨੇ ਦੇਖ ਕੇ ਵੀ ਆ ਨੰਬਰ ਲਾਉਣਾ ਆ ਨੰਬਰ ਲਾਉਣਾ ਉਸ ਟਾਈਪ ਦਾ ਬਿਲਕੁਲ ਸਾਰਾ ਪੈਟਰਨ ਉਹ ਤਿਆਰ ਕਰਕੇ ਜਲਦੀ ਲਾਇਸੈਂਸ ਬਣਾਉਂਦੇ ਪੇਪਰ ਆ ਗਿਆ ਇਨਕੁਆਰੀ ਨਹੀਂ ਹੋਈ ਕਿ ਕੁਝ ਨਹੀਂ ਆਇਆ ਯੈਸ ਕੋਈ ਇਨਕੁਆਰੀ ਨਹੀਂ ਇਨਕੁਆਰੀ ਤੋਂ ਬਾਅਦ ਮਤਲਬ ਜਿਹੜਾ ਬਾਅਦ ਦਾ ਪ੍ਰੋਸੈਸ ਹੁੰਦਾ ਦਫਤਰੀ ਪ੍ਰੋਸੈਸ ਹੁੰਦਾ ਜਿਹੜਾ ਤਿਆਰ ਕਰਕੇ ਦੇਣ ਦਾ ਉਤੋਂ ਸ਼ੁਰੂ ਹੋਇਆ ਕਰਦਾ ਸਰ ਸਾਹਿਬ ਜਿਸ ਆਫਸਰ ਬੰਦਿਆਂ ਨੇ ਇਹ ਨਹੀਂ ਕਰੀ ਇਹ ਨਹੀਂ ਕਹਿੰਦੇ ਜੀ ਪੀ ਐਨ ਅਨਾਰਮਲ ਪ੍ਰਭਾਵ ਦੇ ਮਲੇ ਜੋ ਵੀ ਜਿਹਦਾ ਜੇ ਦੀ ਕੋਈ ਨੈਗਲੀਜੈਂਸ ਹੋਊਗੀ ਉਹਦੇ ਖਿਲਾਫ ਡਿਪਾਰਟਮੈਂਟਲ ਕਾਰਵਾਈ ਹੋਊਗੀ ਜੇ ਦੀ ਕੋਈ ਕ੍ਰਿਮੀਨਲ ਨੌਲੇਜ ਹੋਊਗੀ ਉਹਦੇ ਖਿਲਾਫ ਕ੍ਰਿਮੀਨਲ ਕਾਰਵਾਈ ਹੋਊਗੀ ਤੇ ਅਜਿਹਾ ਕੰਮ ਕਰਨਾ ਹੈ ਅਨਫੋਰਚੂਨੇਟ ਆ ਤੇ ਡੈਫੀਨਿਟਲੀ ਜੇ ਮਾੜੇ ਬੰਦੇ ਕੋ ਲਾਇਸੈਂਸ ਲੈਂਦੇ ਨੇ ਕੱਲੋਂ ਕ੍ਰਾਈਮ ਕਰ ਸਕਦੇ ਨੇ ਇਦਾਂ ਦਾ ਵਡਾਵਾ ਤਾਂ ਹੋ ਹੀ ਜਾਂਦਾਗਾ ਉਹਨੂੰ ਅਸੀਂ ਆਪਣੇ ਤਰੀਕੇ ਨਾਲ ਕਾਨੂੰਨ ਮੁਤਾਬਕ ਜੋ ਕਾਰਵਾਈ ਬੰਦੀ ਹੋ ਕਰਾਂਗੇ ਸਰ ਜਿਹਦਾ ਗਾਣਾ ਹਸਵਲੇ ਜਿਹਦਾਂ ਸੇਲ ਕਰਦੇ ਆ ਗਾਣਾ ਕਿ ਇਹ ਰਿਪੋਰਟ ਇਸ ਕੰਪਨੀਆਂ ਨੂੰ ਨਹੀਂ ਜਾਂਦਾ ਇਸਨੋਂ ਕਿ ਹਾਂ ਜੀ ਆਨਲਾਈਨ ਨਾ ਚਰੇ ਐ ਕਿ ਚਰੇ ਆ ਉਹ ਉਹ ਸਾਰਾ ਹੁੰਦਾ ਸੀ ਇਨਵੈਸਟੀਗੇਸ਼ਨ ਦੌਰਾਨ ਵੈਰੀਫਾਈ ਕਰਕੇ ਜਿਹਦਾ ਵੀ ਉਸ ਤਰ੍ਹਾਂ ਦਾ ਰੋਲ ਹੋਇਆ ਅਸੀਂ ਉਹਨੂੰ ਉਸ ਤਰੀਕੇ ਨਾਲ ਕਾਨੂੰਨੀ ਕਰ ਰਏ ਹਾਂ ਮਛਲੇਵਾਂ ਮੈਨੇਜਰ ਸਰ ਸੇਵਾ ਕੇਂਦਰ ਦਾ ਮੈਨੇਜਰ ਡਿਸਟ੍ਰਿਕਟ ਮੈਨੇਜਰ ਇਜ ਸੂਰਜ ਭੰਡਾਰੀ ਸਰ ਇਹਦੇ ਵਿੱਚ ਜਿੱਦਾਂ ਪੀਸੀ ਦਫਤਰ ਦਾ ਕੋਈ ਡੇ ਤੁਸੀਂ ਕਰਮੀ ਦਾ ਕੋਈ ਰੋਲ ਨਹੀਂ ਹੈਗਾ ਇਹਦੇ ਵਿੱਚ ਸੇਵਾ ਕੇਂਦਰ ਤੇ ਸੇਵਾ ਕੇਂਦਰ ਬੇਸਿਕਲੀ ਡੀਸੀ ਆਫਿਸ ਨੇ ਕੰਟਰੈਕਟ ਤੇ ਦਿੱਤਾ ਜਾਂਦਾ ਇਨਵੈਸਟੀਗੇਸ਼ਨ ਦੌਰਾਨ ਤੁਹਾਨੂੰ ਵਾਰ-ਵਾਰ ਕਹਿ ਰਹੇ ਆਂ ਵੀ ਇਨਵੈਸਟੀਗੇਸ਼ਨ ਦੌਰਾਨ ਜੇ ਕੋਈ ਉਦਾਂ ਦੀ ਗੱਲ ਜਿਹਦੀ ਵੀ ਸਾਹਮਣੇ ਆਊਗੀ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਸਰ ਇਹਦੇ ਥੀਕ ਹੁੰਦੀ ਹੈ ਕਰਦੇ ਕੀ ਨੇ ਇਹਨਾਂ ਦਾ ਪੀਸਾ ਗੈਂਬਲਿੰਗ ਇਹ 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 ਥੋੜੇ ਥੋੜੇ ਛੋਟੇ ਛੋਟੇ ਕ੍ਰਾਈਮ ਗੈਂਬਲਿੰਗ ਹੋ ਗਿਆ ਲੜਾਈ ਝਗੜੇ ਹੋ ਗਏ ਉਦਾਂ ਦੇ ਸਾਰੇ ਕ੍ਰਾਈਮ ਚ ਇਨਵੋਲ ਨੇ ਤਾਂ ਹੀ ਉਹਦੇ ਆ ਕਰੇਜ਼ੀ ਫੋਰ ਵੈਪਨਸ ਵੀ ਕਿਸੇ ਵੀ ਤਰੀਕੇ ਨਾਲ ਇਹਨਾਂ ਕੋਲ ਵੈਪਨ ਹੋਵੇ ਵੈਪਨ ਰੱਖਣਾ ਤੇ ਦੇਖਣ ਨੂੰ ਵੀ ਜੈਨੂਇਨ ਲੱਗੇ ਤੇ ਲਾਇਸੈਂਸ ਤੇ ਵੀ ਚੜਿਆ ਹੋਵੇ ਇਹ ਥੋੜੇ-ਮੋਟੀਆਂ ਆ ਆਪਣੀਆਂ ਲੜਾਈਆਂ ਝਗੜੇ ਜਾਂ ਇਦਾਂ ਦੇ ਛੋਟੇ-ਮੋਟੇ ਜਿਹੜੀ ਬਦਮਾਸ਼ੀ ਆ ਉਹ ਸਾਈਵ ਕਰਨ ਵਾਲੇ ਬੰਦੇ। ਵੈਪਨ ਦੇ ਸਿਰ ਤੇ ਬਦਮਾਸ਼ੀ ਕਰਦੇ ਸੀ ਛੋਟੇ-ਮੋਟੇ ਪ੍ਰੈਮ ਕਰਦੇ ਸੀ। ਡੈਫੀਨਿਟਲੀ ਵੈਸੇ ਵੀ ਕਰਦੇ ਹੋਣਗੇ ਵੈਪਨ ਦੇ ਨਾਲ ਇੱਕਦਾਂ ਦੀ ਸਪੋਰਟ ਹੋਰ ਹੋ ਜਾਂਦੀ ਹੈ ਮੋਰਲ ਸਪੋਰਟ ਹੋ ਜਾਂਦੀ ਹੈ ਮੇਰੇ ਕੋਲੇ ਵੈਪਨ ਹੈਗਾ। ਕੋਈ ਚੈੱਕ ਨਹੀਂ ਕਰ ਪਾਉਗਾ ਲਾਇਸੈਂਸ ਵੀ ਹੈਗਾ। ਸਰ ਇਹਨਾਂ ਤੇ ਕਿੰਨੀ ਜੀ ਐਂਜੀ ਹੈ? ਇਹ 32 30 32 35 1 25 26 ਸਾਲ ਦਾ ਨਾਰਮਲੀ 30 ਤੋਂ 35 ਸਾਲ ਦੀ ਉਮਰ ਦੇ ਬੰਦੇ। ਠੀਕ ਹੈ ਜੀ। ਥੈਂਕ ਯੂ।